ਤੰਬੂਓਂ ਦਸ਼ਮੇਸ਼ ਪਿਆਰੇ, ਹੱਥ ਵਿੱਚ ਸ੍ਰੀ ਸਾਹਿਬ ਸੀ ਮਾਰੇ ਲਿਸ਼ਕਾਰੇ, ਕਲਗੀ ਵਿੱਚ ਚਮਕਦੇ ਹੀਰੇ ਜਿਉਂ ਤਾਰੇ। ਜੋਸ਼ ਗੁਰੂ ਦੇ ਨੇਤਰਾਂ ਦਾ ਤੱਕ ਕੇ ਸਭ ਝੁਕ ਗਏ ਸਾਰੇ, ਸੀਤਲ ਰੂਪ ਹਜ਼ੂਰ ਦੇ ਜਾਈਏ ਬਲਿਹਾਰੇ। ਗੁਰੂ ਮਹਾਰਾਜ ਸਟੇਜ ਤੇ ਇੱਕ ਜਿੰਨੀ ਤੁਸੀਂ ਵਿਖਾ ਰਹੇ ਹੋ, ਇਸ ਵਾਸਤੇ ਤੁਹਾਨੂੰ ਸਟੇਜ ਤੇ ਆਉਣਾ ਚਾਹੀਦਾ ਨੇ। ਬੋਲੇ ਫੇਰ ਦਸ਼ਮੇਸ਼ ਜੀ ਖੰਡਾ ਲਿਸ਼ਕਾ ਕੇ, ਮਹਾਰਾਜ ਜਿਨ੍ਹਾਂ ਖੰਡੇ ਨੂੰ ਲਿਸ਼ਕਾਇਆ, ਫਿਰ ਭਾਈ ਦਇਆ ਰਾਮ ਜਿਹੜਾ ਸੀ ਲਾਹੌਰ ਰਹਿਣ ਵਾਲਾ ਵੀ ਹੋਏ, ਮੈਂ ਇਸ ਵਾਸਤੇ ਆਇਆ ਹਾਂ। ਖਿੱਦੋ ਸਮਝ ਕੇ ਮਾਰਦੇ ਨਿਤ ਠੇਡੇ, ਖੇਡ ਸਮਝਦਾ ਜਿਵੇਂ ਜਹਾਨ ਮੈਨੂੰ, ਮੇਰੇ ਨਾਲ ਜਹਾਨ ਤੇ ਜ਼ੁਲਮ ਹੁੰਦਾ, ਕੋਈ ਸਮਝਦਾ ਨਹੀਂ ਇਨਸਾਨ ਮੈਨੂੰ। ਧੁੰਦ ਛਾਈ ਇਨਸਾਨ ਦੀ ਅੱਖ ਅੰਦਰ, ਚੋਰ ਸਮਝਦੇ ਬੇਜ਼ੁਬਾਨ ਮੈਨੂੰ। ਬੇਜ਼ੁਬਾਨ ਬਣ ਕੇ ਲੱਖਾਂ ਕਸ਼ਟ ਝੱਲੇ, ਦੇਣੇ ਪਏ ਨੇ ਕਰੜੇ ਇਮਤਿਹਾਨ ਮੈਨੂੰ। ਜ਼ਾਲਮ ਜ਼ੁਲਮ ਅੰਦਰ ਕਿਰਪਾ ਦੀ ਭਰੀ ਹੋਈ, ਤੇਰੀ ਦਿਸੀ ਹੈ ਚੋਜੀਆ ਕਿਰਪਾਨ ਮੈਨੂੰ। ਕੇਸ ਕਰਦੇ ਮਾਲਕਾ ਕਰ ਕਿਰਪਾ, ਲੈ ਲੈ ਸੀਸ ਦੇ ਦੇ ਅੰਮ੍ਰਿਤ ਦਾਨ ਮੈਨੂੰ। ਆਓ ਜਿਵੇਂ ਦਇਆ ਰਾਮ ਨੂੰ ਮਹਾਰਾਜ ਨੇ ਸਟੇਜ ਦੇ ਉੱਤੇ ਆਣ ਕੇ ਬਾਹੋਂ ਫੜਿਆ, ਤੰਬੂ ਵੱਲ ਜਾ ਰਹੇ ਨੇ, ਉਸ ਵੇਲੇ ਦੇ ਸੀਨ ਨੂੰ ਇਹ ਵਲਟੋਹੇ ਦਾ ਕਵੀਸ਼ਰੀ ਜਥਾ ਇਹਨਾਂ ਲਾਈਨਾਂ ਵਿੱਚ ਹੀ ਐਉਂ ਬਿਆਨ ਕਰ ਰਿਹਾ ਹੈ।
ਇੱਕ ਸਿੱਖ ਉੱਠਿਆ ਹੈ ਬਲ ਧਾਰ ਕੇ, ਗਿਆ ਹੈ ਜ਼ੋਰ ਸੱਚੀ ਸਰਕਾਰ ਕੇ।
ਖੁਸ਼ੀ ਨਾਲ ਦੇਵਾਂ ਕੁਰਬਾਨੀ ਪਾਤਸ਼ਾਹ, ਹੋਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਓ ਇੱਕ ਸਿੱਖ ਉੱਠਿਆ ਹੈ ਬਲ ਧਾਰ ਕੇ, ਗਿਆ ਹੈ ਜ਼ੋਰ ਸੱਚੀ ਸਰਕਾਰ ਕੇ।
ਖੁਸ਼ੀ ਨਾਲ ਦੇਵਾਂ ਕੁਰਬਾਨੀ ਪਾਤਸ਼ਾਹ, ਹੋਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਓ ਦੇ ਦਿਓ ਮਾਫੀ ਦਾਤਾ ਲਾਏ ਚਿਰ ਦੀ, ਦੇ ਦਿਓ ਮਾਫੀ ਦਾਤਾ ਲਾਏ ਚਿਰ ਦੀ, ਕਰੋ ਪ੍ਰਵਾਨ ਭੇਟਾ ਮੇਰੇ ਸਿਰ ਦੀ।
ਮਾਫ ਕਰੋ ਦਾਸ ਦੀਨ ਦਾਨੀ ਪਾਤਸ਼ਾਹ, ਹੋਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਆਓ ਨਾਮ ਹਜੂਰ ਮੇਰਾ ਦਇਆ ਰਾਮ ਜੀ, ਖੱਤਰੀ ਜਾਤ ਮੈਂ ਹਾਂ ਬੰਦਾ ਆਮ ਜੀ।
ਉਹ ਰਹਿੰਦਾ ਹਾਂ ਲਾਹੌਰ ਪੁਰਾਣੇ ਪਾਤਸ਼ਾਹ, ਹੋਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਓ ਬਸ ਮੈਂ ਤਾਂ ਇੱਕੋ ਹੀ ਮੁਰਾਦ ਮੰਗੀ ਐ, ਬਸ ਮੈਂ ਤਾਂ ਇੱਕੋ ਹੀ ਮੁਰਾਦ ਮੰਗੀ ਐ, ਸਿਰ ਨਾਲ ਸੱਜਣ ਦੀ ਖੁਸ਼ੀ ਚੰਗੀ ਓਏ।
ਓ ਖੁਸ਼ ਰਵੇ ਸਦਾ ਦਿਲ ਜਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਓ ਦਾਤਾ ਇਹ ਖਵਾਇਸ਼ ਮੇਰੀ ਪੂਰੀ ਕਰਨੀ, ਸਿਰ ਮੇਰਾ ਲੈ ਕੇ ਡਿੱਗੇ ਤੇਰੇ ਚਰਨੀ।
ਓ ਕੌਮ ਲੇਖੇ ਲੱਗੇ ਜਿੰਦਗਾਨੀ ਪਾਤਸ਼ਾਹ, ਕੌਮ ਲੇਖੇ ਲੱਗੇ ਜਿੰਦਗਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਸਿੱਖੀ ਦੇ ਸਕੂਲ ਵਿੱਚ ਦੇਵੋ ਦਾਖਲਾ, ਮੰਜ਼ਲ ਤੇ ਪਹੁੰਚਾਂ ਛੇਤੀ ਮੁੱਕੇ ਫਾਸਲਾ।
ਕਰਨੀ ਕੀ ਦੁਨੀਆ ਏ ਫਾਨੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਆ ਮੈਂ ਤਾਂ ਦਾਤਾ ਤੇਰੀ ਦੀਦ ਦਾ ਤੇ ਆਇਆ, ਸੀਸ ਤਰ ਤਲੀ ਗਲੀ ਯਾਰ ਆਇਆ।
ਓ ਪਾਣੀ ਸੰਗ ਮਿਲ ਜਾਵੇ ਪਾਣੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਓ ਭਾਵੇਂ ਮੇਰਾ ਹੋਵੇ ਜਨਮ ਹਜ਼ਾਰ ਜੀ, ਦਾਤਾ ਤੇਰੀ ਖੁਸ਼ੀ ਦੇ ਲਈ ਦੇਵਾਂ ਵਾਰ ਜੀ।
ਲਿਖੋ ਅਮਰਜੀਤ ਦੇ ਕਹਾਣੀ ਪਾਤਸ਼ਾਹ, ਹੋ ਜੇ ਮੇਰੀ ਸਫਲ ਜਵਾਨੀ ਪਾਤਸ਼ਾਹ।
ਜਵਾਨੀ ਪਾਤਸ਼ਾਹ।